ਜੇ ਮੈਂ ਇਹਨਾਂ ਦਾ ਜਥੇਦਾਰ ਲੱਗ ਜਾਂਦਾ ਫਿਰ ਸਾਰਾ ਕੁਝ ਠੀਕ ਸੀ। ਪਹਿਲਾਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਮੈਨੂੰ ਜਥੇਦਾਰੀ ਆਫਰ ਕੀਤੀ ਸੀ ਤਾਂ ਮੈਂ ਉਹ ਮੰਨ ਲੈਂਦਾ, ਤਾਂ ਫਿਰ ਵੀ ਮਤਲਬ ਜਿਹੜਾ ਬਾਦਲਾਂ ਦੇ ਨਾਲ ਆ ਜੇ ਉਹ ਪੰਥਕ ਆ।
ਬਰੀ ਹੋ ਜਾਣਾ ਤੁਸੀਂ ਸਾਰਾ ਕੁਝ। ਆਫਰ ਕਿਹਨਾਂ ਵੱਲੋਂ ਕੀਤੀ ਜਾਂਦੀ ਆ? ਆਫਰ ਕਿਹਨਾਂ ਵੱਲੋਂ?
ਦਲ ਬਾਦਲ ਵੱਲੋਂ।
ਆਪਸੀ ਕੁਛ ਤਲਖੀ ਵੀ ਹੁੰਦੀ ਸੀ ਤੁਹਾਡੇ ਵਿੱਚ, ਕਿਤੇ ਤੁਸੀਂ ਬਾਦਲ ਦੇ ਮੈਂਬਰ ਦੱਸਦੇ ਸੀ ਜਗਦੀਸ਼ ਸਿੰਘ ਝੀਂਡਾ ਨੂੰ, ਅੱਜ ਨੇੜਤਾ ਬਹੁਤ ਬਣੀ ਹੋਈ ਆ। ਕੀ ਲੱਗਦਾ ਤੁਹਾਨੂੰ, ਉਦੋਂ ਬਾਦਲ ਦੇ ਮੈਂਬਰ ਦੱਸਿਆ ਜਾਂਦਾ ਸੀ, ਅੱਜ ਦੂਜੀ ਧਿਰ ਨੂੰ ਤੁਸੀਂ ਬਾਦਲ ਦੇ ਮੈਂਬਰ?
ਬਾਦਲਾਂ ਤੋਂ ਪਾਸੇ ਗਿਆ ਉਹਨੂੰ ਤਾਂ ਹਮੇਸ਼ਾ ਪੰਥ ਗੈਰ ਪੰਥਕ, ਕਦੇ ਕਾਂਗਰਸ ਦੀ ਬੀ ਟੀਮ, ਕਦੇ ਬੀਜੇਪੀ ਦੀ ਬੀ ਟੀਮ ਕਹਿੰਦੇ। ਅਸੀਂ ਚੰਗੇ ਕੰਮ ਕਰਾਉਂਦੇ ਹਾਂ, ਚਾਹੇ ਅੱਜ ਬੀਜੇਪੀ ਦੀ ਸਰਕਾਰ ਆ ਉਹਨੂੰ ਵੀ ਕਹੀਦੇ ਆ, ਚਾਹੇ ਮਨੋਹਰ ਲਾਲ ਖੱਟੜ ਜੀ ਦੀ ਸਰਕਾਰ ਸੀ, ਚਾਹੇ ਨਾਇਬ ਸਿੰਘ ਸੈਣੀ ਜੀ ਦੀ ਸਰਕਾਰ ਆ।
ਢੱਡਰੀਆਂ ਵਾਲੇ ਦੀ ਮਾਫੀ ਨੂੰ ਤੁਸੀਂ ਮਾਫੀ ਨਹੀਂ ਮੰਨਦੇ?
ਦੇਖੋ, ਢੱਡਰੀਆਂ ਵਾਲੇ ਨੇ ਤੇ ਆਉਣਾ ਕੀਤਾ, ਗਿਆਨੀ ਕੁਲਦੀਪ ਸਿੰਘ ਨੂੰ ਚਾਹੀਦਾ ਸੀਗਾ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਬੋਲੀਆਂ ਨੇ, ਜਿਹੜੀਆਂ ਪੰਥ ਦਾ ਵੱਡਾ ਹਿੱਸਾ ਨਹੀਂ ਮੰਨਦਾ, ਉਹਨਾਂ ਬਾਰੇ ਸਪਸ਼ਟੀਕਰਨ ਤਾਂ ਲੈਣਾ ਚਾਹੀਦਾ ਸੀ ਵੀ ਹੁਣ ਉਹ ਸਹੀ ਨੇ ਕਿ ਗਲਤ ਨੇ, ਤੁਸੀਂ ਉਹਨਾਂ ਬਾਰੇ ਕੀ ਮੰਨਦੇ? ਹੁਣ ਤੁਸੀਂ ਅੰਮ੍ਰਿਤ ਸਰੋਵਰ ਨੂੰ ਕੀ ਮੰਨਦੇ ਆ, ਦਰਬਾਰ ਸਾਹਿਬ ਦੀ ਇਮਾਰਤ ਨੂੰ ਕੀ ਮੰਨਦੇ ਆ? ਗੁਰੂ ਸਾਹਿਬਾਂ ਨੇ ਪੰਥ ਧਰਮ ਚਲਾਇਆ ਕਿ ਨਹੀਂ? ਸਿੱਖ ਇੱਕ ਵੱਖਰਾ ਧਰਮ, ਵੱਖਰੀ ਕੌਮ ਆ। ਦੇਖੋ, ਅਕਾਲ ਤਖਤ ਦੇ ਫੈਸਲੇ ਜਿਹੜੇ ਆ ਉਹਨੂੰ ਅਸੀਂ ਨਤਮਸਤਕ, ਪਰ ਜਿਹੜੇ ਨਿਰਪੱਖਤਾ ਨਾਲ ਹੋਏ ਆ, ਗੁਰਬਾਣੀ ਗੁਰ ਸਿਧਾਂਤ ਦੀ ਰੋਸ਼ਨੀ 'ਚ ਹੋਏ ਆ। ਸੌਦਾ ਸਾਧ ਦਾ ਮਾਫੀਨਾਮਾ ਫਿਰਦਾ ਸੀ, ਉਹ ਵੀ ਮੰਨ ਲੈਂਦੇ। ਅਸੀਂ ਤਾਂ ਮੰਨਿਆ ਨਹੀਂ ਪੰਥ ਨੇ, ਕੌਮ ਨੇ, ਉਹ ਵਾਪਸ ਲੈਣਾ ਪਿਆ ਜਥੇਦਾਰਾਂ ਨੂੰ। ਬਹੁਤ ਸਾਰੇ ਫੈਸਲੇ ਆ ਜਿਹੜੇ ਉਹ ਵਾਪਸ ਵੀ ਲੈਣੇ ਪਏ ਆ ਪਿਛਲੇ ਸਮੇਂ 'ਚ। ਪਰ ਜੇ ਅਕਾਲ ਤਖਤ 'ਤੇ ਬੈਠਣ ਵਾਲੇ ਜਥੇਦਾਰ ਤਖਤ ਪਟਨਾ ਸਾਹਿਬ ਨੂੰ ਵੀ ਵਿਸਾਰ ਦੇਣ, ਤਖਤ ਹਜ਼ੂਰ ਸਾਹਿਬ ਨੂੰ ਵੀ ਵਿਸਾਰ ਦੇਣ ਤੇ ਆਪ ਦੇ ਨਾਲ ਗ੍ਰੰਥੀ ਬਿਠਾ ਕੇ ਫੈਸਲੇ ਸ਼ੁਰੂ ਕਰ ਦੇਣ, ਤੇ ਫਿਰ ਤੁਸੀਂ ਕਿਵੇਂ ਲਓਗੇ? ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇਹੋ ਜਿਹਾ ਕੋਈ ਫੈਸਲਾ ਪਤਾ ਹੋਵੇ ਜਿਸ 'ਤੇ ਵਿਵਾਦ ਹੋ ਸਕਦਾ, ਉਹ 'ਤੇ ਸਾਰਿਆਂ ਦੀ ਸਹਿਮਤੀ ਲੈ ਕੇ ਉਹ ਫੈਸਲੇ ਲੈਣੇ ਚਾਹੀਦੇ ਆ। ਕੋਈ ਵੀ ਇਸ ਤਰ੍ਹਾਂ ਦਾ ਫੈਸਲਾ, ਕਿਸੇ ਦੀ ਤਸਵੀਰ ਲਾਉਣੀ ਆ, ਜਿੱਦਾਂ ਮਾਫੀਨਾਮਾ ਸੀ, ਜਿਵੇਂ ਉਹ ਰਣਜੀਤ ਸਿੰਘ ਗੌਰ ਨੂੰ ਮਾਫੀ ਦੇਣੀ ਸੀ ਤਾਂ ਪਹਿਲਾਂ ਪੰਜ ਪਿਆਰਿਆਂ ਨੂੰ ਤਾਂ ਪੁੱਛ ਲੈਂਦੇ। ਨਹੀਂ ਦੇਖੋ, ਜਦੋਂ ਜੇ ਲੌਂਗੋਵਾਲ ਦੀ ਲੱਗੀ ਆ ਤਾਂ ਫਿਰ ਮਨਮੋਹਨ ਸਿੰਘ ਦੀ ਕਿਉਂ ਨਹੀਂ ਲੱਗ ਸਕਦੀ? ਮਨਮੋਹਨ ਸਿੰਘ ਨੇ ਤਾਂ ਦੁਨੀਆ 'ਚ ਇੱਕ ਪਾਸੇ ਤੁਸੀਂ ਦੱਸੋ ਕੇਂਦਰੀ ਸਿੱਖ ਅਜਾਇਬ ਘਰ 'ਚ ਲੌਂਗੋਵਾਲ ਦੀ ਤਸਵੀਰ, ਇੱਕ ਪਾਸੇ ਨਾਲ ਹੀ ਸੰਤ ਜਰਨੈਲ ਸਿੰਘ ਦੀ ਤਸਵੀਰ ਹੈ। ਹੁਣ ਇੱਕ ਅਕਾਲ ਤਖਤ ਨੂੰ ਢਾਉਣ ਵਾਲਾ ਕਹਿੰਦੇ, ਇੱਕ ਅਕਾਲ ਤਖਤ ਜਿਹੜਾ ਹੈਗਾ ਉਹ ਸਿੰਘਾਂ ਨੇ ਜਿਹੜਾ ਸੀ ਗੋਲੀਆਂ।
ਕੱਲ੍ਹ ਨੂੰ ਗਿਆਨੀ ਜੈਲ ਸਿੰਘ ਦਾ ਪਰਿਵਾਰ ਜੇ ਆਣ ਕੇ ਕਹੂਗਾ ਕਿ ਸਾਡੀ ਫੋਟੋ ਵੀ, ਉਹ ਵੀ ਸਿੱਖ ਹੀ ਸੀ। ਹਰਿਆਣੇ ਦੇ ਵਿੱਚ ਵੱਖਰੀ ਕਮੇਟੀ ਬਣ ਚੁੱਕੀ ਆ, ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਚੁਣੇ ਗਏ ਆ। ਐਗਜ਼ੈਕਟਿਵ ਬਣਨ ਤੋਂ ਬਾਅਦ ਦੇ ਵਿੱਚ ਦਰਬਾਰ ਸਾਹਿਬ ਨਤਮਸਤਕ ਹੋਇਆ। ਬਾਬਾ Baljit Singh Daduwal ਜੀ ਸਾਡੇ ਨਾਲ ਆ, ਉਧਰਲੇ ਪਾਸੇ ਜਗਦੀਸ਼ ਸਿੰਘ ਝੀਂਡਾ ਵੀ ਪਹੁੰਚੇ ਹੋਏ ਆ। ਗੁਰਫਤਿਹ ਸਾਂਝ ਕਰਦੇ ਹਾਂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਫਤਿਹ। ਹਾਂਜੀ,
ਕੀ ਪ੍ਰੋਗਰਾਮ ਲਿਖੋਗੇ? ਹਰਿਆਣੇ ਦੇ ਵਿੱਚ ਇੱਕ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ।
ਵੱਡੀ ਸੇਵਾ ਜਿਹੜੀ ਹੈ ਸਾਡੀ ਚੱਲ ਰਹੀ ਹੈ ਨਿਰੰਤਰ, ਉਹਨੂੰ ਹੋਰ ਅੱਗੇ ਵਧਾਵਾਂਗੇ। ਕਿ ਜਿਸ ਤਰ੍ਹਾਂ ਪ੍ਰਬੰਧਾਂ ਦਾ ਜਿਹੜਾ ਹੈਗਾ ਸੁਚੱਜਾ ਕਰਨ ਦਾ ਸਾਡਾ ਸੇਵਾ ਸੰਭਾਲ ਦਾ ਕੰਮ ਚੱਲ ਰਿਹਾ, ਧਰਮ ਪ੍ਰਚਾਰ ਦਾ ਕਈ ਸਬ ਦਫ਼ਤਰ ਖੋਲ੍ਹੇ ਆ, ਉਹਨਾਂ ਸੇਵਾਵਾਂ ਨੂੰ ਹੋਰ ਅੱਗੇ ਤੋਰਿਆ ਜਾਊਗਾ।
ਹਾਂਜੀ।
ਆਪਸੀ ਕੁਛ ਤਲਖੀ ਵੀ ਹੁੰਦੀ ਸੀ ਤੁਹਾਡੇ ਵਿੱਚ, ਕਿਤੇ ਤੁਸੀਂ ਬਾਦਲ ਦੇ ਮੈਂਬਰ ਦੱਸਦੇ ਸੀ ਜਗਦੀਸ਼ ਸਿੰਘ ਝੀਂਡਾ ਨੂੰ, ਅੱਜ ਨੇੜਤਾ ਬਹੁਤ ਬਣੀ ਹੋਈ ਆ। ਕੀ ਲੱਗਦਾ ਤੁਹਾਨੂੰ, ਉਦੋਂ ਬਾਦਲ ਦੇ ਮੈਂਬਰ ਦੱਸਿਆ ਜਾਂਦਾ ਸੀ, ਅੱਜ ਦੂਜੀ ਧਿਰ ਨੂੰ ਤੁਸੀਂ ਬਾਦਲ ਦੇ ਮੈਂਬਰ?
ਦੇਖੋ, ਉਹਨਾਂ ਨੇ ਬਾਦਲਾਂ ਨੂੰ ਜਿਹੜਾ ਹੈਗਾ ਪਾਸੇ ਕਰਕੇ ਉਹ ਪੰਥਕ ਮੈਂਬਰਾਂ ਦੇ ਨਾਲ ਆ ਕੇ ਖੜ੍ਹੇ ਆ, ਬਾਦਲਾਂ ਨੂੰ ਕਿਨਾਰਾ ਕਰਕੇ, ਤੇ ਅਸੀਂ ਸਵਾਗਤ ਕੀਤਾ। ਜੋ ਜਿਹੜਾ ਹੈਗਾ ਪੰਥ ਦੇ ਸਿਧਾਂਤਾਂ ਅਨੁਸਾਰ ਜਦੋਂ ਵੀ ਕੋਈ ਆਪਣਾ ਫੈਸਲਾ ਲੈਂਦਾ, ਉਸ ਵੇਲੇ ਲੱਗਦਾ ਸੀ ਕਿ ਉਹ ਉਹਨਾਂ ਦੇ ਨਾਲ ਜਿਹੜਾ ਹੈਗਾ ਤਾਲਮੇਲ ਕਰਕੇ ਚੱਲ ਰਹੇ, ਸੀਟਾਂ ਦਾ ਵੰਡ ਵੰਡਾਰਾ ਕਰਕੇ। ਪਰ ਉਹਨਾਂ ਨੇ ਜਿੱਤਣ ਤੋਂ ਬਾਅਦ ਆਪਣਾ ਸਬੂਤ ਦਿੱਤਾ ਕਿ ਭਾਵੇਂ ਮੈਨੂੰ ਵਿਪਕਸ਼ 'ਚ ਬਹਿਣਾ ਪਵੇ, ਵਿਰੋਧ 'ਚ ਬਹਿਣਾ ਪਵੇ, ਮੈਂ ਬਾਦਲਾਂ ਨਾਲ ਨਹੀਂ ਜਾਊਂਗਾ, ਤੇ ਉਹਦਾ ਅਸੀਂ ਸਵਾਗਤ ਕੀਤਾ। ਤੇ ਅੱਜ ਅਸੀਂ ਉਹਨਾਂ ਦਾ ਸਮਰਥਨ ਕਰਕੇ ਦੇਖੋ ਪ੍ਰਧਾਨ ਬਣਾ ਕੇ ਲੈ ਕੇ ਆਏ ਹਾਂ ਦਰਬਾਰ ਸਾਹਿਬ। ਆ ਸਾਡੇ ਸਾਰੇ ਮੈਂਬਰ, ਸੀਨੀਅਰ ਮੈਂਬਰ ਸਰਦਾਰ ਸਵਰਨ ਸਿੰਘ ਬੁੰਗਾ ਟਿੱਬੀ ਖੜ੍ਹੇ ਆ, ਸਰਦਾਰ ਰਜਿੰਦਰ ਸਿੰਘ ਜੀ ਬਰਾੜਾ ਖੜ੍ਹੇ ਆ, ਹੋਰ ਵੀ ਸਾਰੇ ਮੈਂਬਰ ਸਾਹਿਬਾਨ ਇੱਥੇ ਸਾਡੇ ਆਏ ਹੋਏ ਆ। ਅਸੀਂ ਉਹਨਾਂ ਨੂੰ ਬਣਾ ਕੇ, ਨਹੀਂ ਤਾਂ ਤੁਸੀਂ ਦੇਖੋ ਭਾਵੇਂ ਮੇਰੀ ਚੋਣ ਕਾਲਾਂ ਵਾਲੀ ਤੋਂ ਰਹਿ ਗਈ ਸੀ, ਪਰ ਸਾਡੇ ਪੰਜ ਮੈਂਬਰ ਜਿੱਤੇ। ਪੰਜਾਂ ਤੋਂ ਅਸੀਂ ਜਿਹੜੇ ਸੀ ਸੋਲਾਂ ਹੋਏ, ਸੋਲਾਂ ਤੋਂ ਅਸੀਂ ਚੌਵੀ ਹੋਏ, ਚੌਵੀਆਂ ਤੋਂ ਉਨੱਤੀ ਹੋਏ। ਅਸੀਂ ਜਿਹੜੇ ਕੋਆਪਟ ਕੀਤੇ ਆ, ਸਾਨੂੰ ਕਿਸੇ ਨੇ ਜਾਂ ਕੋਈ ਸਰਕਾਰੀ ਦਖਲਅੰਦਾਜ਼ੀ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪ੍ਰਚਾਰਿਆ ਜਾ ਰਿਹਾ। ਦੇਖੋ, ਸਰਕਾਰ ਨਾਲ ਉਹ ਵੀ ਗੱਲ ਕਰਦੇ ਸੀ, ਅਸੀਂ ਵੀ ਕਰਦੇ ਸੀਗੇ ਕਿ ਚੋਣਾਂ ਕਰਵਾਓ, ਕਾਨੂੰਨ ਬਣਾਓ, ਜੋ ਕੁਛ ਵੀ ਸੀਗਾ। ਹੁਣ ਤੁਸੀਂ ਦੇਖੋ ਪੰਜ ਮੈਂਬਰਾਂ, ਨੌ ਮੈਂਬਰਾਂ ਪਿੱਛੇ ਦੋ ਕੋਆਪਟ ਹੁੰਦੇ ਸੀਗੇ ਅਤੇ ਸਾਡੇ ਕੋਲ ਤਾਂ ਚੌਵੀ ਮੈਂਬਰ ਸੀਗੇ ਅਤੇ ਅਸੀਂ ਕੋਆਪਟ ਕੀਤੇ ਆਪਣੇ। ਅਜੇ ਵਿਰੋਧੀ ਧਿਰ ਧਿਰ ਦੇ ਕੋਲੇ ਅਠਾਰਾਂ ਨਹੀਂ ਸੀ, ਫਿਰ ਵੀ ਉਹਨਾਂ ਦੇ ਚਾਰ ਬਣਾ ਤੇ, ਉਹਨਾਂ ਕੋਲ ਸੋਲਾਂ ਸੀ। ਤੁਸੀਂ ਦੇਖੋ, ਅਸੀਂ ਫਿਰ ਵੀ ਉਹਨਾਂ ਨੂੰ ਜਿਹੜਾ ਦੋ ਮੈਂਬਰ ਘੱਟ ਸੀ ਉਹਨਾਂ ਕੋਲੇ, ਫਿਰ ਵੀ ਅਸੀਂ ਉਹਨਾਂ ਨੂੰ ਚਾਰ ਦੇ ਦਿੱਤੇ। ਅਸੀਂ ਤਾਂ ਫਿਰ ਵੀ ਉਹਨਾਂ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਿਸ ਤਰੀਕੇ ਨਾਲ ਉਹ ਕਹਿ ਰਹੇ ਆ। ਹੁਣ ਤੁਸੀਂ ਦੱਸੋ, ਐਵੇਂ ਕਹੀ ਜਾਣਾ ਸਰਕਾਰ ਜੀ, ਬੀਜੇਪੀ ਜੀ, ਆਰਐਸਐਸ ਜੀ, ਬਿਨਾਂ ਬਿਨਾਂ ਮਤਲਬ ਤੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ।
ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਦੋਵਾਂ ਨੂੰ ਬੀਜੇਪੀ ਨਾਲ ਜੋੜ ਕੇ ਦੇਖਿਆ ਜਾਂਦਾ, ਖਾਸ ਕਰਕੇ ਬਾਬਾ ਬਲਜੀਤ ਬਾਬਾ Baljit Singh Daduwal ਜੀ।
ਦੇਖੋ, ਜਿਹੜਾ ਬਾਦਲਾਂ ਤੋਂ ਪਾਸੇ ਗਿਆ ਉਹਨੂੰ ਤਾਂ ਹਮੇਸ਼ਾ ਪੰਥ ਗੈਰ ਪੰਥਕ, ਕਦੇ ਕਾਂਗਰਸ ਦੀ ਬੀ ਟੀਮ, ਕਦੇ ਬੀਜੇਪੀ ਦੀ ਬੀ ਟੀਮ ਕਹਿੰਦੇ। ਅਸੀਂ ਚੰਗੇ ਕੰਮ ਕਰਾਉਂਦੇ ਹਾਂ, ਚਾਹੇ ਅੱਜ ਬੀਜੇਪੀ ਦੀ ਸਰਕਾਰ ਆ ਉਹਨੂੰ ਵੀ ਕਹੀਦੇ ਆ, ਚਾਹੇ ਮਨੋਹਰ ਲਾਲ ਖੱਟੜ ਜੀ ਦੀ ਸਰਕਾਰ ਸੀ, ਚਾਹੇ ਨਾਇਬ ਸਿੰਘ ਸੈਣੀ ਜੀ ਦੀ ਸਰਕਾਰ ਆ, ਕੇਂਦਰ 'ਚ ਚਾਹੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਅਤੇ ਅਮਿਤ ਸ਼ਾਹ ਹੋਮ ਮਿਨਿਸਟਰ ਨੇ। ਅਸੀਂ ਪੰਥ ਦੇ ਕੰਮ ਕਹਿਣਾ ਵਾ, ਕਿੰਨੇ ਹੁੰਦੇ ਕਿੰਨੇ ਨਹੀਂ ਹੁੰਦੇ, ਅਸੀਂ ਯਤਨਸ਼ੀਲ ਹਾਂ, ਅਸੀਂ ਆਪਣੀ ਗੱਲ ਪੰਥ ਦੀ ਕੌਮ ਦੀ ਅੱਗੇ ਰੱਖਦੇ ਰਹਿੰਦੇ।
ਪੰਥਕ ਕਾਰਜ ਜਿਹੜੇ ਉਹ ਸਰਕਾਰ ਥਰੂ ਹੁੰਦੇ ਆ, ਇਹ ਮੰਨਦੇ ਤੁਸੀਂ ਬਾਬਾ ਜੀ?
ਦੇਖੋ, ਜਿਹੜੇ ਬਹੁਤ ਸਾਰੇ ਕਾਰਜ ਸਰਕਾਰਾਂ ਨਾਲ ਜੁੜੇ ਹੋਏ, ਜਿਹੜੇ ਸਰਕਾਰਾਂ ਹੁਣ ਬੰਦੀ ਸਿੰਘ ਆ, ਹੁਣ ਮੈਨੂੰ ਦੱਸੋ ਕਿਹਨੇ ਰਿਹਾਅ ਕਰਨੇ ਆ? ਜੇ ਪੰਥ ਨੇ ਕਰਨੇ ਹੋਣ ਤਾਂ ਅਸੀਂ ਕਰ ਹੀ ਦਈਏ ਕਿ ਅਸੀਂ ਤਾਂ ਉਹਨਾਂ ਨੂੰ ਇੱਕ ਦਿਨ ਕੀ ਇੱਕ ਪਲ ਨਾ ਅੰਦਰ ਰੱਖੀਏ। ਤੇ ਇਹ ਸਰਕਾਰਾਂ ਨੇ ਕਰਨੇ ਆ ਨਾ। ਕਿੰਨੇ ਸਿੰਘ ਸਾਡੇ ਬੰਦੀ ਰਿਹਾਅ ਹੋ ਕੇ ਆ ਗਏ ਆ, ਕਿੰਨਿਆਂ ਦੀਆਂ ਜੇਲ੍ਹ ਤਬਦੀਲੀਆਂ ਹੋ ਗਈਆਂ, ਜਿਹੜੇ ਰਹਿੰਦੇ ਉਹਨਾਂ ਲਈ ਯਤਨ ਜਾਰੀ ਹੈ, ਤੇ ਕਰਨੇ ਕਿਹਨੇ ਆ? ਕੇਂਦਰ ਸਰਕਾਰ ਨੇ, ਤੇ ਉਹਨਾਂ ਨਾਲ ਗੱਲਬਾਤ ਜਾਰੀ ਹੈ।
ਜੇ ਆਪਾਂ ਦੋ ਦਸੰਬਰ ਦੇ ਫੈਸਲੇ ਦੀ ਗੱਲ ਕਰੀਏ, ਕਿੰਤੂ ਪਰੰਤੂ ਉਦੋਂ ਵੀ ਹੋਈ, ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਦੇ ਵਿੱਚ ਹੁਣ ਜਿਹੜਾ ਹੁਕਮਨਾਮਾ ਫਸੀਲ ਤੋਂ ਜਾਰੀ ਹੋਇਆ, ਰਣਜੀਤ ਸਿੰਘ ਢੱਡਰੀਆਂ ਵਾਲੇ ਮਾਫੀ ਨੂੰ ਕਿਵੇਂ ਵੇਖਦੇ ਆ ਤੁਸੀਂ? ਉਹਦੇ ਨਾਲ ਨਾਲ ਰਵਿੰਦਰ ਸਿੰਘ ਸਰਨਾ ਜੀ, ਹੋਰ ਵੀ ਬਹੁਤਾਤ। ਜੇ ਆਪਾਂ ਗੱਲ ਕਰੀਏ ਪਟਨਾ ਸਾਹਿਬ ਤੇ ਅਕਾਲ ਤਖਤ ਸਾਹਿਬ ਆਹਮੋ ਸਾਹਮਣੇ ਜੋ ਕਲੇਸ਼ ਬਣਿਆ ਹੋਇਆ।
ਮਾਫੀ ਦਾ ਕਨਸੈਪਟ ਪੰਥ ਵਿੱਚ ਹੈਗਾ, ਪਰ ਜਦੋਂ ਕੋਈ ਆਪਣੇ ਗੁਨਾਹਾਂ ਗਲਤੀਆਂ ਦਾ ਰੀਅਲਾਈਜ਼ ਕਰਕੇ ਆਵੇ ਤਾਂ ਉਹਨੂੰ ਜਿਹੜੀ ਹੈਗੀ ਆ ਉਹ ਤਨਖਾਹ ਲਾ ਕੇ ਮੁਆਫੀ ਦਿੱਤੀ ਜਾਂਦੀ ਆ। ਪਰ ਉਹਦਾ ਕਨਸੈਪਟ ਆ, ਮਰਿਆਦਾ ਆ, ਉਹਦੇ ਕੋਈ ਸਿਧਾਂਤ ਆ। ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਨੇ ਮਾਨਤਾ ਲੈਣ ਵਾਸਤੇ ਪੰਥ ਚੋਂ, ਕਿਉਂਕਿ ਵੱਡਾ ਹਿੱਸਾ ਜਥੇਦਾਰ ਨਹੀਂ ਮੰਨਦਾ, ਤੇ ਉਹ ਕਾਹਲੀ ਕੀਤੀ ਆ, ਮਾਫੀਆਂ ਦੀ ਸੇਲ ਲਾਈ ਹੋਈ ਆ, ਨਾ ਤਾਂ ਉਹਨੂੰ ਪੰਥ ਪ੍ਰਵਾਨ। ਹਾਂ, ਬਾਦਲ ਦਲ ਦੀ ਮਾਫੀ ਹੋ ਸਕਦੀ ਆ, ਉਹ ਅਕਾਲ ਤਖਤ ਦੀ ਤੇ ਪੰਥ ਦੀ ਮਾਫੀ ਜਿਹੜੀ ਉਹ ਨਹੀਂ।
ਢੱਡਰੀਆਂ ਵਾਲੇ ਦੀ ਮਾਫੀ ਨੂੰ ਤੁਸੀਂ ਮਾਫੀ ਨਹੀਂ ਮੰਨਦੇ?
ਦੇਖੋ, ਢੱਡਰੀਆਂ ਵਾਲੇ ਨੇ ਧਿਆਉਣਾ ਕੀਤਾ ਹੈ। ਗਿਆਨੀ ਕੁਲਦੀਪ ਸਿੰਘ ਨੂੰ ਚਾਹੀਦਾ ਸੀਗਾ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਬੋਲੀਆਂ ਨੇ, ਜਿਹੜੀਆਂ ਪੰਥ ਦਾ ਵੱਡਾ ਹਿੱਸਾ ਨਹੀਂ ਮੰਨਦਾ, ਉਹਨਾਂ ਬਾਰੇ ਸਪਸ਼ਟੀਕਰਨ ਤਾਂ ਲੈਣਾ ਚਾਹੀਦਾ ਸੀ ਵੀ ਹੁਣ ਉਹ ਸਹੀ ਨੇ ਕਿ ਗਲਤ ਨੇ, ਤੁਸੀਂ ਉਹਨਾਂ ਬਾਰੇ ਕੀ ਮੰਨਦੇ? ਹੁਣ ਤੁਸੀਂ ਅੰਮ੍ਰਿਤ ਸਰੋਵਰ ਨੂੰ ਕੀ ਮੰਨਦੇ ਆ, ਦਰਬਾਰ ਸਾਹਿਬ ਦੀ ਇਮਾਰਤ ਨੂੰ ਕੀ ਮੰਨਦੇ ਆ? ਗੁਰੂ ਸਾਹਿਬਾਂ ਨੇ ਪੰਥ ਧਰਮ ਚਲਾਇਆ ਕਿ ਨਹੀਂ? ਸਿੱਖ ਇੱਕ ਵੱਖਰਾ ਧਰਮ, ਵੱਖਰੀ ਕੌਮ ਆ। ਤੁਸੀਂ ਕਹਿੰਦੇ ਗੁਰੂ ਨਾਨਕ ਨੇ ਕੋਈ ਪੰਥ ਨਹੀਂ ਚਲਾਇਆ, ਧਰਮ ਨਹੀਂ ਚਲਾਇਆ, ਤੁਸੀਂ ਮੰਨਦੇ ਨਹੀਂ ਮੰਨਦੇ, ਸਾਰੀਆਂ ਗੱਲਾਂ ਮੇਰੇ ਨਾਲ ਵੀ ਮੈਂ ਸਮਝਦਾ ਜਦੋਂ ਕਿਤੇ ਬੈਠਣ, ਸਾਡਾ ਕੋਈ ਉਹਨਾਂ ਨਾਲ ਵਿਰੋਧ ਨਹੀਂ ਹੈ, ਸਿਧਾਂਤਕ ਗੱਲਾਂ ਹੀ ਸੀ। ਸਾਡਾ ਤਾਂ ਬੜਾ ਪਿਆਰ ਤੇ ਸਤਿਕਾਰ। ਹੁਣ ਵੀ ਇੱਕ ਦੋ ਵਾਰੀ ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ। ਉਹਨਾਂ ਦਾ ਫੋਨ ਆਇਆ ਜਦੋਂ ਉਹਨਾਂ ਤੇ ਪਰਚਾ ਦਰਜ ਹੋਇਆ ਸੀਗਾ, ਜਦੋਂ ਉਹਨਾਂ ਤੇ ਕਤਲ ਤੇ ਬਲਾਤਕਾਰ ਦਾ, ਉਦੋਂ ਵੀ ਉਹਨਾਂ ਨੇ ਫੋਨ ਕੀਤਾ, ਉਦੋਂ ਵੀ ਗੱਲਬਾਤ ਹੋਈ। ਸਾਡਾ ਕੋਈ ਜਾਤੀ ਵਿਰੋਧ ਥੋੜ੍ਹੀ ਆ ਉਹਨਾਂ ਨਾਲ, ਸਿਧਾਂਤਕ ਗੱਲਾਂ ਸੀਗੀਆਂ। ਸਿਧਾਂਤਕ ਗੱਲਾਂ ਦਾ ਅਸੀਂ ਜਿਹੜਾ ਹੈ ਪੰਥ ਵੱਲੋਂ, ਕੌਮ ਵੱਲੋਂ ਜਵਾਬ ਮੰਗਦੇ, ਉਹਨਾਂ ਦਾ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ ਵਾ ਕਿ ਉਹ ਜਿਹੜੀਆਂ ਗੱਲਾਂ ਸੀ ਉਹ ਗਲਤ ਸੀਗੀਆਂ। ਜਿੱਦਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਜੋ ਮੈਂ ਪਹਿਲਾਂ ਪ੍ਰਚਾਰ ਕੀਤਾ ਉਹ ਗਲਤ ਸੀ, ਹੁਣ ਮੈਂ ਸਹੀ ਕਰ ਰਿਹਾ, ਤੇ ਜਿਹੜਾ ਹੁਣ ਕਰ ਰਹੇ ਸੀਗੇ ਉਹ ਕਹਿੰਦੇ ਗਲਤ, ਤੇ ਹੁਣ ਜਿਹੜਾ ਅੱਗੇ ਕਰੂੰ ਉਹ ਸਹੀ ਆ।
ਤਖਤ ਸਾਹਿਬ ਦੇ ਸਾਹਮਣੇ ਆਣ ਕੇ ਉਹਨਾਂ ਨੂੰ ਹਰ ਇੱਕ ਗੱਲ ਦੀ ਮਾਫੀ ਮੰਗਣੀ, ਕਿਉਂਕਿ ਦੋ ਦਸੰਬਰ ਦੇ ਪਹਿਲੇ ਤਾਂ ਜ਼ਿਕਰ ਕੀਤਾ, ਸੁਖਬੀਰ ਸਿੰਘ ਬਾਦਲ ਜੀ ਨੇ ਵੀ ਇਸੇ ਤਰ੍ਹਾਂ ਮਾਫੀਆਂ ਮੰਗੀਆਂ ਸੀ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਕਿ ਮੇਰੇ ਕੋਲ ਗਲਤੀਆਂ ਹੋਈਆਂ, ਸਾਹਮਣੇ ਉਸ ਚੀਜ਼ ਨੂੰ ਮੰਨੇ ਵੀ ਉਹ।
ਦੇਖੋ, ਸੁਖਬੀਰ ਸਿੰਘ ਬਾਦਲ ਨੂੰ ਤਾਂ ਧਾਰਮਿਕ ਸਜ਼ਾ ਵੀ ਲਾਈ ਸੀਗੀ, ਜਦੋਂ ਕਿ ਅਜੇ ਪੋਲੀਟੀਕਲ ਸਜ਼ਾ ਵੀ ਬਣਦੀ ਸੀਗੀ, ਪਰ ਆਪਣਾ ਭਾਈ ਰਣਜੀਤ ਸਿੰਘ ਨੂੰ ਤਾਂ ਕੋਈ ਧਾਰਮਿਕ ਤਨਖਾਹ ਵੀ ਨਹੀਂ ਲਾਈ ਗਈ।
ਪੰਜ ਸੌ ਇੱਕ ਰੁਪਏ ਦੀ ਸੇਵਾ ਲਾਈ ਗਈ।
ਉਹ ਪੰਜ ਸੌ ਇੱਕ ਦੀ ਨਾ ਕੋਈ ਸੰਗਤਾਂ ਦੇ ਜੋੜੇ ਝਾੜਨ ਦੀ, ਨਾ ਕੀਰਤਨ ਸੁਣਨ ਦੀ, ਚਲੋ ਇੱਕ ਸੇਵਾ ਲਾਉਂਦੇ ਸੀ, ਨਾ ਉਹਨਾਂ ਤੋਂ ਇਹ ਪੁੱਛਿਆ ਗਿਆ ਵੀ ਤੁਸੀਂ ਜਿਹੜੀਆਂ ਗੱਲਾਂ ਕਹਿੰਦੇ ਸੀਗੇ ਉਹ ਉਹਦਾ ਕੀ ਅਰਥ ਸੀਗਾ, ਹੁਣ ਦੱਸੋ ਉਹਦੇ ਬਾਰੇ ਤੁਹਾਡਾ ਕੀ, ਹੁਣ ਪ੍ਰਚਾਰ ਕਿਹੜਾ ਕਰੋਗੇ। ਬਾਕੀ ਆਉਣ ਵਾਲੇ ਸਮੇਂ 'ਚ ਚਲੋ ਪੰਥ ਇਕੱਠਾ ਹੋਣਾ ਚਾਹੀਦਾ, ਪੰਥ ਦੀ ਇਕੱਤਰਤਾ ਜ਼ਰੂਰੀ ਹੋਏ, ਇਕੱਤਰ ਮਿਲੋ ਮੇਰੇ ਭਾਈ, ਗੁਰਬਾਣੀ ਦਾ ਸਿਧਾਂਤ ਆ। ਪਰ ਮੈਂ ਸਮਝਦਾ ਵੀ ਸਮੇਂ-ਸਮੇਂ ਇੱਦਾਂ ਦੇ ਬਖੇੜ ਖੜ੍ਹੇ ਕਰਨੇ, ਬਖੇੜੇ ਖੜ੍ਹੇ ਕਰਕੇ ਫਿਰ ਸਮਾਂ ਆ ਕੇ ਜਿਸ ਤਰ੍ਹਾਂ ਜਿਵੇਂ ਬਾਣੀ ਦੀ ਬੇਅਦਬੀ ਦੇ ਦੋਸ਼ੀ ਅਕਾਲ ਤਖਤ ਦੇ ਭਗੌੜੇ ਬਾਦਲਾਂ ਨੇ ਜਿਸ ਤਰ੍ਹਾਂ ਕੀਤਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪੰਥ ਨੂੰ ਸਮਰਪਿਤ ਹੋ ਕੇ, ਅਕਾਲ ਤਖਤ ਨੂੰ ਸਮਰਪਿਤ ਹੋ ਕੇ ਦਿਲੋਂ ਜਿਹੜਾ ਹੈਗਾ ਉਹ ਸਮਰਪਿਤ।
ਤਹਿਸੀਲ ਦੇ ਫੈਸਲੇ ਨੂੰ ਅਕਾਲ ਤਖਤ ਦੇ ਫੈਸਲੇ ਰਾਜਨੀਤਿਕ ਮੰਨਦੇ ਹੋ ਤੁਸੀਂ ਕਿ ਰਾਜਨੀਤੀ ਨੂੰ ਪ੍ਰੇਰਿਤ ਹੋ ਸਕਦਾ?
ਦੇਖੋ, ਅਕਾਲ ਤਖਤ ਦੇ ਫੈਸਲੇ ਜਿਹੜੇ ਆ ਉਹਨੂੰ ਅਸੀਂ ਨਤਮਸਤਕ, ਪਰ ਜਿਹੜੇ ਨਿਰਪੱਖਤਾ ਨਾਲ ਹੋਏ ਆ, ਗੁਰਬਾਣੀ ਗੁਰ ਸਿਧਾਂਤ ਦੀ ਰੋਸ਼ਨੀ 'ਚ ਹੋਏ ਆ। ਸੌਦਾ ਸਾਧ ਦਾ ਮਾਫੀਨਾਮਾ ਫਿਰਦਾ ਸੀ, ਉਹ ਵੀ ਮੰਨ ਲੈਂਦੇ।
ਅਸੀਂ ਤਾਂ ਮੰਨਿਆ ਨਹੀਂ ਪੰਥ ਨੇ, ਕੌਮ ਨੇ, ਉਹ ਵਾਪਸ ਲੈਣਾ ਪਿਆ ਜਥੇਦਾਰਾਂ ਨੂੰ। ਬਹੁਤ ਸਾਰੇ ਫੈਸਲੇ ਆ ਜਿਹੜੇ ਉਹ ਵਾਪਸ ਵੀ ਲੈਣੇ ਪਏ ਆ ਪਿਛਲੇ ਸਮੇਂ 'ਚ। ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਜਿਹੜੇ ਫੈਸਲੇ ਅੱਜ ਮਾਫੀਆਂ ਦੀ ਸੇਲ ਲੱਗੀ, ਇਹਨਾਂ ਦਾ ਕੀ ਅਰਥ ਰਹੇ।
ਤਖਤ ਸਾਹਿਬਾਨ ਜੇ ਆਪਾਂ ਗੱਲ ਕਰੀਏ, ਅਕਾਲ ਤਖਤ ਸਾਹਿਬ ਸੁਪਰੀਮ ਮੰਨਦੇ ਅਸੀਂ, ਪਰ ਇੱਥੋਂ ਦੇ ਹੁਕਮਨਾਮੇ ਨੂੰ ਪਟਨਾ ਸਾਹਿਬ ਨੇ ਚੈਲੰਜ ਕੀਤਾ ਤੇ ਉਧਰਲੇ ਪਾਸਿਓਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਟੇਕ ਸਿੰਘ ਧਨੌਲਾ ਜੀ ਨੂੰ ਤਨਖਾਹੀਆ ਕਰ ਦਿੱਤਾ ਤੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੂੰ ਤਲਬ ਵੀ ਕਰਨਾ। ਕੀ ਲੱਗਦਾ ਉਸ ਤਖਤ ਤੋਂ ਇਸ ਤਰ੍ਹਾਂ ਹੋ ਸਕਦਾ ਪਟਨਾ ਸਾਹਿਬ?
ਤਖਤ ਸਾਡੇ ਸਤਿਕਾਰਯੋਗ ਆ ਸਾਰੇ, ਤਖਤਾਂ ਦੀ ਆਪਣੀ ਮਰਿਆਦਾ ਸਾਰਿਆਂ ਦੀ। ਤਖਤ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਪਹਿਲਾਂ ਵੀ ਐਸੇ ਫੈਸਲੇ ਜਿਹੜੇ ਹੋਏ ਆ, ਤਖਤ ਹਰਿਮੰਦਰ ਜੀ ਪਟਨਾ ਸਾਹਿਬ ਦੇ ਫੈਸਲਿਆਂ ਨੂੰ ਵੀ ਪੂਰੀ ਮਾਨਤਾ ਜਿਹੜੀ ਆ ਕੌਮ ਵਿੱਚ, ਪੰਥ ਵਿੱਚ ਹੈਗੀ ਆ।
ਪਰ ਫੈਸਲੇ ਤੇ ਅਕਾਲ ਤਖਤ ਸਾਹਿਬ ਤੋਂ ਲਏ ਜਾਂਦੇ ਨੇ, ਜੇ ਸਜ਼ਾਵਾਂ ਸੁਣਾਉਣੀਆਂ ਹੋਣ ਜਾਂ ਕੋਈ ਵੀ ਫੈਸਲਾ ਹੋਵੇ ਉਹ ਅਕਾਲ ਤਖਤ ਸਾਹਿਬ ਤੋਂ ਲਿਆ।
ਪਰ ਜੇ ਅਕਾਲ ਤਖਤ 'ਤੇ ਬੈਠਣ ਵਾਲੇ ਜਥੇਦਾਰ ਤਖਤ ਪਟਨਾ ਸਾਹਿਬ ਨੂੰ ਵੀ ਵਿਸਾਰ ਦੇਣ, ਤਖਤ ਹਜ਼ੂਰ ਸਾਹਿਬ ਨੂੰ ਵੀ ਵਿਸਾਰ ਦੇਣ ਤੇ ਆਪ ਦੇ ਨਾਲ ਗ੍ਰੰਥੀ ਬਿਠਾ ਕੇ ਫੈਸਲੇ ਸ਼ੁਰੂ ਕਰ ਦੇਣ, ਤੇ ਫਿਰ ਤੁਸੀਂ ਕਿਵੇਂ ਲਓਗੇ?
ਪਟਨਾ ਸਾਹਿਬ ਜਾਂ ਤਖਤ ਹਜ਼ੂਰ ਸਾਹਿਬ ਨੂੰ ਤੇ ਇੱਥੋਂ ਕਿਹਾ ਜਾ ਰਿਹਾ ਕਿ ਉਹ ਸਰਕਾਰ ਦੇ ਨਾਲ ਚੱਲ ਰਹੇ ਆ, ਦਿੱਲੀ ਦੀ ਸਰਕਾਰ ਦੇ ਨਾਲ, ਖਾਸ ਕਰਕੇ ਜਦੋਂ ਤੁਹਾਡੀਆਂ ਤਾਰਾਂ ਜੁੜਦੀਆਂ।
ਤੇ ਇੱਥੇ ਕਿਹਾ ਜਾ ਰਿਹਾ ਕਿ ਬਾਦਲਾਂ ਨਾਲ ਚੱਲ ਰਹੇ ਆ, ਫਿਰ ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਫਿਰ ਫਰਕ ਕੀ ਹੈ ਜੇ ਉਹ ਕਹਿੰਦੇ ਆ? ਸਾਡੀਆਂ ਤਾਰਾਂ ਤਾਂ ਹਮੇਸ਼ਾ ਉਸ ਬੰਦੇ ਦੇ ਨਾਲ ਜੁੜਦੀਆਂ ਜਿਹੜਾ ਪੰਥ ਦੀ, ਕੌਮ ਦੀ, ਸਮਾਜ ਦੀ ਗੱਲ ਕਰੂਗਾ।
ਤੁਹਾਨੂੰ ਕੋ ਦੇਖਿਆ ਜਾਂਦਾ ਹਮੇਸ਼ਾ ਹੀ ਜਦੋਂ ਬਾਬਾ Baljit Singh Daduwal ਦੀ ਗੱਲ ਹੁੰਦੀ ਹੈ ਉਦੋਂ ਕੇਂਦਰ ਦੇ ਇਸ਼ਾਰਿਆਂ ਤੇ ਚੱਲਣਾ।
ਜੇ ਮੈਂ ਇਹਨਾਂ ਦੇ ਇਹਨਾਂ ਨੇ ਮੈਨੂੰ ਹੁਣ ਵੀ ਜਥੇਦਾਰੀ ਦੀ ਆਫਰ ਕੀਤੀ ਸੀ ਦਮਦਮਾ ਸਾਹਿਬ ਦੀ, ਕਹਿੰਦੇ ਸੀ ਵੀ ਟੇਕ ਸਿੰਘ ਧਨੌਲਾ ਲਾਉਣ ਤੋਂ ਪਹਿਲਾਂ ਜੇ ਮੈਂ ਇਹਨਾਂ ਦਾ ਜਥੇਦਾਰ ਲੱਗ ਜਾਂਦਾ ਫਿਰ ਸਾਰਾ ਕੁਝ ਠੀਕ ਸੀ। ਪਹਿਲਾਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਮੈਨੂੰ ਜਥੇਦਾਰੀ ਆਫਰ ਕੀਤੀ ਸੀ ਤਾਂ ਮੈਂ ਉਹ ਮੰਨ ਲੈਂਦਾ, ਤਾਂ ਫਿਰ ਵੀ ਮਤਲਬ ਜਿਹੜਾ ਬਾਦਲਾਂ ਦੇ ਨਾਲ ਅੱਜ ਉਹ ਪੰਥਕ ਆ।
ਬਰੀ ਹੋ ਜਾਣਾ ਤੁਸੀਂ ਸਾਰਾ ਕੁਝ। ਆਫਰ ਕਿਹਨਾਂ ਵੱਲੋਂ ਕੀਤੀ ਜਾਂਦੀ ਆ? ਆਫਰ ਕਿਹਨਾਂ ਵੱਲੋਂ?
ਅਕਾਲੀ ਦਲ ਬਾਦਲ ਵੱਲੋਂ ਉਹਨਾਂ ਦੇ ਅਹੁਦੇਦਾਰ
ਅਕਾਲੀ ਦਲ ਦੇ ਤੁਹਾਡੇ ਬਿਲਕੁਲ ਵਿਰੋਧੀ ਰਿਹਾ, ਤੁਹਾਨੂੰ ਆਫਰਾਂ
ਨਹੀਂ, ਉਹ ਕਹਿੰਦੇ ਆ ਵੀ ਸਾਡਾ ਵਿਰੋਧ ਬੰਦ ਹੋ ਜੇ, ਉਹ ਕਹਿੰਦੇ ਧਾਰਮਿਕ ਤੌਰ ਤੇ ਸਾਡਾ ਵਿਰੋਧ ਆ ਤੇ Baljit Singh Daduwal ਆ। ਉਹਨਾਂ ਨੂੰ ਵੀ ਪਤਾ ਵੀ ਅਸੀਂ ਪੰਥਕ ਕੰਮ ਕਰਦੇ ਆ, ਧਾਰਮਿਕ ਵਿਰੋਧ ਕਰਦੇ ਆ। ਸਾਡੀ ਕੋਈ ਸਰਕਾਰਾਂ ਜਾਂ ਕਿਸੇ ਪਾਰਟੀਆਂ ਪਾਰਟੀਆਂ ਨਾਲ ਅਲਾਇੰਸ ਤਾਂ ਇਹਨਾਂ ਦਾ ਰਿਹਾ, ਬੀਜੇਪੀ ਦੇ ਨਾਲ ਹਲਵਾ ਮੰਡਾ ਤਾਂ ਇਹਨਾਂ ਦਾ ਚੱਲਦਾ ਰਿਹਾ, ਕੇਂਦਰ 'ਚ ਮਿਨਿਸਟਰੀਆਂ, ਪੰਜਾਬ 'ਚ ਸਰਕਾਰ।
ਦਾਦੂਵਾਲ ਸਾਹਿਬ ਤੁਹਾਡਾ
ਮੈਂ ਤਾਂ ਕਦੇ ਹਰਿਆਣਾ ਆਪਣਾ ਬੀਜੇਪੀ ਦਾ ਕੋਈ ਚੇਅਰਮੈਨ ਵੀ ਨਹੀਂ ਰਿਹਾ, ਐਮਐਲਏ ਐਮਪੀ ਦਾ ਬਹੁਤ ਦੂਰ ਦੀ ਗੱਲ ਆ।
ਤੁਹਾਨੂੰ ਤੁਹਾਨੂੰ ਜਿਹੜੀਆਂ ਵੱਡੀਆਂ ਤੁਹਾਨੂੰ ਜਿਹੜੀ ਵੱਡੀ ਸੇਵਾ ਮਿਲਦੀ ਜਾਂ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਹੁਕਮਨਾਮਾ ਸਾਹਿਬ ਸੁਣਾ ਸਕਦੇ ਹੋ ਤੁਸੀਂ, ਜੇ ਸੇਵਾ ਅਕਾਲ ਤਖਤ ਸਾਹਿਬ ਦੀ ਹੁੰਦੀ ਜਾਂ ਦਮਦਮਾ ਸਾਹਿਬ ਦੀ, ਆ ਕੇ ਜਥੇਦਾਰ ਫੈਸਲੇ ਤੇ ਆਪ ਲੈ ਸਕਦਾ ਨਾ, ਉਹਨੇ ਕਿਸੇ ਦੇ ਨਾਲ ਚੱਲਣਾ ਜਾਂ ਨਹੀਂ ਚੱਲਣਾ ਉਹਦੀ ਉਹਦੀ ਮਰਜ਼ੀ ਆਪਣੀ ਕਰ ਸਕਦੇ ਆ।
ਦੇਖੋ, ਮੈਂ ਇੱਕ ਬੇਨਤੀ ਕਰਦਾ ਕਿ ਜਿਹੜੀ ਮੈਂ ਸੇਵਾ ਕਰ ਰਿਹਾ ਮੈਂ ਬੜਾ ਸੰਤੁਸ਼ਟ ਹਾਂ। ਹੁਣ ਵੀ ਦੇਖੋ, ਜੋ ਹਰਿਆਣਾ ਕਮੇਟੀ ਸੀ, ਮੈਂ ਕਿਹਾ ਮੈਂ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ ਹਾਂ, ਮੈਨੂੰ ਕੋਆਪਰੇਟ ਵੀ ਕਰ, ਸਾਰੀ ਦੁਨੀਆ ਕਹਿ ਰਹੀ ਦਾਦੂਵਾਲ ਪ੍ਰਧਾਨ ਬਣੂ, ਦਾਦੂਵਾਲ ਦਾ ਰਾਹ ਪੱਧਰਾ ਦਾ। ਮੈਂ ਆਪ ਐਲਾਨ ਕੀਤਾ ਕਿ ਮੈਂ ਪ੍ਰਧਾਨ ਨਹੀਂ ਬਣ ਰਿਹਾ, ਮੈਂ ਸੇਵਾਦਾਰ ਹਾਂ। ਸਾਡੇ ਏਡੇ ਏਡੇ ਸੀਨੀਅਰ ਮੈਂਬਰ ਆ, ਗੋਰਾ ਸਾਹਿਬ ਖੜੇ ਆ, ਬਰਾੜਾ ਸਾਹਿਬ ਨੇ, ਬੁੰਗਾ ਸਾਹਿਬ ਨੇ, ਇਹ ਸਾਰੇ ਮੈਂਬਰ ਸਾਹਿਬਾਨ ਚੋਣਾਂ ਜਿੱਤ ਕੇ ਆਏ। ਦੇਖੋ, ਨਾਲੇ ਕੈਪਟਨ ਦਿਲਬਾਗ ਸਿੰਘ ਖੜੇ ਆ, ਮੇਰੇ ਨਾਲ ਕੋਆਪਰੇਟ ਹੋਏ ਆ, ਹੋਰ ਸਾਰੇ ਮੈਂਬਰ ਸਾਹਿਬਾਨ। ਸਾਨੂੰ ਅਹੁਦਿਆਂ ਦਾ ਕਦੇ ਵੀ ਨਾ ਪਹਿਲਾਂ ਰਿਹਾ ਨਾ ਅੱਜ। ਅਸੀਂ ਸੇਵਾ ਜਿਹੜੀ ਕਰ ਰਹੇ ਹਾਂ ਪੰਥ ਦੇ ਜੋੜੇ ਝਾੜਨ ਦੀ, ਉਹ ਦੁਨੀਆ ਭਰ ਦੇ ਵਿੱਚ ਇਸੇ ਤਰ੍ਹਾਂ ਨਿਰੰਤਰ ਜਾਰੀ ਰਹਿਣੀ ਆ। ਤੇ ਇਸੇ ਤੋਂ ਬਾਦਲਾਂ ਨੂੰ ਖਤਰਾ ਵਾ ਕਿ ਇੱਕ ਬਲਜੀਤ ਦਾਦੂਵਾਲ ਜਿਹੜਾ ਸਾਡੇ ਗੁਨਾਹਾਂ, ਸਾਡੀਆਂ ਗਲਤੀਆਂ, ਸਾਡੀਆਂ ਕੁਰੀਤੀਆਂ ਨੂੰ ਪੰਥ ਦੇ ਸਾਹਮਣੇ ਰੱਖਦਾ, ਇਸ ਕਰਕੇ ਉਹ ਇਹ ਆਪਣਾ ਵਿਰੋਧ ਖਤਮ ਕਰਨ ਵਾਸਤੇ ਜਥੇਦਾਰੀਆਂ ਦੇਣ ਦੀਆਂ ਵੀ ਆਫਰਾਂ ਕਰਦੇ ਆ, ਬਹੁਤ ਕੁਛ ਕਰਦੇ ਆ, ਪਰ ਅਸੀਂ ਗੁਰੂ ਦੇ ਸਿੱਖ ਹਾਂ, ਇਸ ਕਰਕੇ ਅਸੀਂ ਸਿੱਖੀ ਦੀ ਗੱਲ ਜਿਹੜੀ ਆ ਉਹ ਕਰਦੇ ਆ।
ਝੀਂਡਾ ਸਾਹਿਬ ਨਾਲ ਹੁਣ ਨੇੜਤਾ ਵਾ ਪੂਰੀ ਸਾਰੀ ਕਮੇਟੀ ਦੀ ਗੱਲ ਕਰੀਏ ਜਗਦੀਸ਼ ਸਿੰਘ ਝੀਂਡਾ ਜੀ ਨਾਲ,
ਪਿੰਡ ਆ ਝੀਂਡਾ, ਇਹਨਾਂ ਨੂੰ ਅਸੀਂ ਆਪ ਬਣਾਇਆ ਵਾ। ਦੇਖੋ ਸਾਰਿਆਂ ਨੇ ਸਰਬਸੰਮਤੀ ਨਾਲ, ਅਸੀਂ ਤਾਂ ਪੰਜ ਜਿੱਤੇ ਸੀ ਸਾਡੇ, ਇਹਨਾਂ ਦੇ ਨੌ ਜਿੱਤੇ ਸੀ, ਇਹਨਾਂ ਨਾਲ ਇੱਕ ਦਸਵਾਂ ਮੈਂਬਰ ਆਜ਼ਾਦ ਰਲਿਆ, ਫਿਰ ਸਾਡੇ ਨਾਲ ਆਜ਼ਾਦ ਪਹਿਲਾਂ ਤਿੰਨ ਆਏ, ਫਿਰ ਚਾਰ ਆਏ, ਅਸੀਂ ਰਲ ਕੇ ਚੌਵੀ ਹੋਏ। ਅਸੀਂ ਚੌਵੀਆਂ ਨੇ ਤੇ ਪੰਜ ਕੋਪਟ ਕੀਤੇ ਤੇ ਹੁਣ ਅਸੀਂ ਉਨੱਤੀਆਂ ਨੇ। ਅਸੀਂ ਇਹਨਾਂ ਉਨੱਤੀਆਂ ਨਾਲ ਵੀ ਇੱਕ ਦੋ ਹੋਰ ਵੱਧ ਗਏ ਸੀ ਉਦੋਂ ਜਨਰਲ ਹਾਊਸ ਦੇ ਵਿੱਚ, ਤੇ ਅਸੀਂ ਸਰਬਸੰਮਤੀ ਨਾਲ ਇਹਨਾਂ ਨੂੰ ਆਪਣਾ ਜਿਹੜਾ ਹੈਗਾ ਵਾ ਪਹਿਲਾਂ ਸਾਰਾ ਰਾਤ ਤੈਅ ਕਰਕੇ ਫਿਰ ਅਸੀਂ ਜਨਰਲ
ਸਰਬਸੰਮਤੀ ਰਹੂਗੀ ਕਾਇਮ ਜਿੰਨਾ ਚਿਰ ਅਗਲੀਆਂ ਚੋਣਾਂ ਨਹੀਂ ਹੁੰਦੀਆਂ।
ਬਿਲਕੁਲ ਅਸੀਂ ਤਾਂ ਜਿਹੜਾ ਪ੍ਰਚਾਰ ਪ੍ਰਸਾਰ ਰਲ ਕੇ ਕਰਾਂਗੇ। ਸਾਨੂੰ ਆਸ ਹੈ ਕਿ ਝੀਂਡਾ ਸਾਹਿਬ ਵੀ ਸਾਰਿਆਂ ਨੂੰ, ਕਿਉਂਕਿ ਜ਼ਿੰਮੇਵਾਰੀ ਵੱਡੀ ਉਹਨਾਂ ਦੀ ਬਣਦੀ ਆ, ਉਹ ਪ੍ਰਧਾਨ ਨੇ, ਉਹ ਸਾਰਿਆਂ ਨੂੰ ਨਾਲ ਲੈ ਕੇ ਮੈਂਬਰ ਸਾਹਿਬਾਨਾਂ ਨੂੰ ਚੱਲਣਗੇ। ਸਾਡੇ ਵੱਲੋਂ ਪੂਰਾ ਸਹਿਯੋਗ ਜਿਹੜਾ ਉਹਨਾਂ ਨੂੰ ਰਹੂਗਾ।
ਅੱਛਾ, ਇੱਕ ਦੱਸਿਓ ਲਾਸਟ ਦੇ ਵਿੱਚ ਮਨਮੋਹਨ ਸਿੰਘ ਦੀ ਫੋਟੋ ਦਾ ਜ਼ਿਕਰ ਹੋ ਰਿਹਾ ਇਸ ਟਾਈਮ ਦੇ ਉੱਤੇ, ਆਪਾਂ ਗੱਲ ਕਰੀਏ ਜਿੰਦਾ ਸ਼ਹੀਦ ਭਾਈ ਰਾਜੋਆਣਾ ਜੀ ਨੇ ਵੀ ਵਿਰੋਧ ਕਰ ਦਿੱਤਾ ਕਿ ਫੋਟੋ ਨਹੀਂ ਲੱਗਣੀ ਚਾਹੀਦੀ। ਬਾਬਾ Baljit Singh Daduwal ਜਾਂ ਹਰਿਆਣਾ ਕਮੇਟੀ ਇਸ ਬਾਰੇ ਕੀ ਸੋਚ?
ਦੇਖੋ, ਡਾਕਟਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋਏ, ਪਹਿਲਾ ਪ੍ਰਾਈਮ ਮਿਨਿਸਟਰ ਜਿਹਨੇ ਦਸ ਸਾਲ ਪੂਰੇ ਕੀਤੇ, ਦੇਸ਼ ਦੀ ਇਕਨੋਮੀ ਨੂੰ ਚੁੱਕਿਆ। ਸਿੱਖਾਂ ਲਈ ਕੋਈ ਕਰ ਸਕੇ ਨਹੀਂ ਕਰ ਸਕੇ ਗੱਲ ਵੱਖਰੀ, ਪਰ ਇੱਕ ਦਸਤਾਰ ਪੱਗ ਦੀ ਪਹਿਚਾਣ ਜਿਹੜੀ ਆ ਉਹ ਦੁਨੀਆ ਦੇ ਵਿੱਚ ਗਈ ਆ। ਅਸੀਂ ਇਸ ਨਾਤੇ ਉਹਨਾਂ ਦਾ ਜਿਹੜਾ ਸਤਿਕਾਰ ਕਰਦੇ ਹਾਂ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇਹੋ ਜਿਹਾ ਕੋਈ ਫੈਸਲਾ ਪਤਾ ਹੋਵੇ ਜਿਸ ਤੇ ਵਿਵਾਦ ਹੋ ਸਕਦਾ, ਉੱਥੇ ਸਾਰਿਆਂ ਦੀ ਸਹਿਮਤੀ ਲੈ ਕੇ ਉਹ ਫੈਸਲੇ ਲੈਣੇ ਚਾਹੀਦੇ ਆ। ਕੋਈ ਵੀ ਇਸ ਤਰ੍ਹਾਂ ਦਾ ਫੈਸਲਾ, ਕਿਸੇ ਦੀ ਤਸਵੀਰ ਲਾਉਣੀ ਆ, ਜਿੱਦਾਂ ਮਾਫੀਨਾਮਾ ਸੀ, ਜਿਵੇਂ ਉਹ ਰਣਜੀਤ ਸਿੰਘ ਗੌਰ ਨੂੰ ਮਾਫੀ ਦੇਣੀ ਸੀ ਤਾਂ ਪਹਿਲਾਂ ਪੰਜ ਪਿਆਰਿਆਂ ਨੂੰ ਤਾਂ ਪੁੱਛ ਲੈਂਦੇ, ਪਹਿਲਾਂ ਕੰਪਲੇਂਟਰਾਂ ਨੂੰ ਤਾਂ ਪੁੱਛ ਲੈਂਦੇ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਪੰਥ ਚੋਂ ਖਾਰਜ ਕੀਤਾ। ਸੋ ਇਸ ਤਰ੍ਹਾਂ ਦੇ ਸਾਰੇ ਫੈਸਲੇ, ਚਾਹੇ ਉਹ ਤਸਵੀਰ ਲਾਉਣ ਦਾ ਹੋਵੇ ਚਾਹੇ ਕੋਈ ਹੋਰ ਹੋਵੇ, ਉਹ ਪੰਥ ਦੀਆਂ ਸੰਸਥਾਵਾਂ ਦਾ ਸਰਬ ਪ੍ਰਵਾਨਿਤ ਕਰਕੇ ਫਿਰ ਸ਼੍ਰੋਮਣੀ ਕਮੇਟੀ ਨੂੰ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਪਰਿਵਾਰ ਦੀ ਨਹੀਂ, ਧੜੇ ਦੀ ਨਹੀਂ ਹੋਣੀ ਚਾਹੀਦੀ, ਇਹ ਪੰਥ ਦੀ ਹੈ, ਕੌਮ ਦੀ ਹੈ। ਪਰ ਉਹ ਹਮੇਸ਼ਾ ਵਾਰ-ਵਾਰ ਇਹ ਗੱਲ ਕਹਿੰਦੀ ਹੈ ਕਿ ਉਹ ਸਿੱਧ ਕਰ ਦਿੰਦੀ ਕਿ ਉਹ ਇੱਕ ਧੜੇ ਦੀ ਆ, ਇੱਕ ਪਰਿਵਾਰ ਦੀ, ਉਹਦੇ ਫੈਸਲੇ ਹੀ ਇੱਦਾਂ ਦੇ ਆਉਂਦੇ ਆ ਕਿ ਉਹ ਇੱਕ ਪਰਿਵਾਰ ਦੀ ਬਣ ਕੇ ਰਹਿ ਜਾਣ।
ਤੁਸੀਂ ਫੋਟੋ ਦਾ ਸਮਰਥਨ ਕਰਦੇ ਹੋ ਜਾਂ ਵਿਰੋਧ ਲੱਗਣ ਦਾ?
ਨਹੀਂ ਦੇਖੋ, ਜਦੋਂ ਜੇ ਲੌਂਗੋਵਾਲ ਦੀ ਲੱਗੀ ਆ ਤੇ ਫਿਰ ਮਨਮੋਹਨ ਸਿੰਘ ਦੀ ਕਿਉਂ ਨਹੀਂ ਲੱਗ ਸਕਦੀ? ਮਨਮੋਹਨ ਸਿੰਘ ਨੇ ਤਾਂ ਦੁਨੀਆ 'ਚ ਇੱਕ ਪਾਸੇ ਤੁਸੀਂ ਦੱਸੋ ਕੇਂਦਰੀ ਸਿੱਖ ਅਜਾਇਬ ਘਰ 'ਚ ਲੌਂਗੋਵਾਲ ਦੀ ਤਸਵੀਰ, ਇੱਕ ਪਾਸੇ ਨਾਲ ਹੀ ਸੰਤ ਜਰਨੈਲ ਸਿੰਘ ਦੀ ਤਸਵੀਰ ਹੈ। ਹੁਣ ਇੱਕ ਅਕਾਲ ਤਖਤ ਨੂੰ ਢਾਉਣ ਵਾਲਾ ਕਹਿੰਦੇ, ਇੱਕ ਅਕਾਲ ਤਖਤ ਜਿਹੜਾ ਹੈਗਾ ਉਹ ਸਿੰਘਾਂ ਨੇ ਜਿਹੜਾ ਸੀ ਗੋਲੀਆਂ।
ਕੱਲ੍ਹ ਨੂੰ ਗਿਆਨੀ ਜੈਲ ਸਿੰਘ ਦਾ ਪਰਿਵਾਰ ਜੇ ਆਣ ਕੇ ਕਹੂਗਾ ਕਿ ਸਾਡੀ ਫੋਟੋ ਵੀ, ਉਹ ਵੀ ਸਿੱਖ ਹੀ ਸੀ।
ਇਹੀ ਫੈਸਲੇ ਲੈਣੇ ਚਾਹੀਦੇ ਨੇ ਐਸ ਜੀ ਪੀ ਸੀ ਨੂੰ, ਸਾਰਿਆਂ ਦੀ ਸਰਬ ਪ੍ਰਵਾਨਤਾ ਦੇ ਨਾਲ ਲੈਣੇ ਚਾਹੀਦੇ ਆ। ਮੈਂ ਤਾਂ ਸਮਝਦਾ ਇੱਥੇ ਬਹੁਤ, ਇੱਥੇ ਤਾਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਨਾਂ ਦੀ ਵੀ ਫੋਟੋ ਕੇਂਦਰੀ ਸਾਹਿਬ ਘਰ ਚ ਲਾਤੀ ਆ। ਤੁਸੀਂ ਕਿੱਥਾ ਕਰੋਗੇ ਦੱਸੋ?
ਬਾਬਾ Baljit Singh Daduwal ਸਾਡੇ ਨਾਲ ਸੀ। ਉਹਨਾਂ ਕਿਹਾ ਕਿ ਹਰਿਆਣਾ ਕਮੇਟੀ ਹੁਣ ਇਕੱਠੀ ਚੱਲੂਗੀ, ਜਗਦੀਸ਼ ਸਿੰਘ ਝੀਂਡਾ ਜੀ ਹੋਣ ਜਾਂ ਬਾਬਾ ਬਲਜੀਤ ਸਿੰਘ ਦਾਦੂਵਾਲ, ਉਹ ਕਹਿੰਦੇ ਇਕੱਠੇ ਚੱਲਾਂਗੇ, ਚੰਗੇ ਫੈਸਲੇ ਲਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਧਰਮ ਪ੍ਰਚਾਰ ਦਾ ਇੱਕ ਵੱਡਾ ਮਾਧਿਅਮ ਬਣ ਕੇ ਅਸੀਂ ਅਗਲੇ ਪਾਸੇ ਆਵਾਂਗੇ। ਹਾਂ, ਫੋਟੋ ਦੀ ਗੱਲ ਕੀਤੀ ਆ ਮਨਮੋਹਨ ਸਿੰਘ ਦੀ, ਪ੍ਰਧਾਨ ਮੰਤਰੀ ਸੀ ਉਹ ਕਾਂਗਰਸ ਵੱਲੋਂ, ਦਸ ਸਾਲ ਬੇਸ਼ੱਕ ਉਹਨਾਂ ਨੇ ਸੇਵਾਵਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਨਿਭਾਈਆਂ, ਪਰ ਉਹ ਕਹਿ ਗਏ ਆ ਕਿ ਇਹੋ ਜਿਹੀ ਫੋਟੋ ਲੱਗਣ ਤੋਂ ਪਹਿਲੋਂ ਜ਼ਰੂਰ ਚਾਹੀਦਾ ਸੀ ਕਿ ਖਾਸ ਕਰਕੇ ਪੰਥਕ ਧਿਰਾਂ ਨਾਲ ਰਾਬਤਾ ਕਾਇਮ ਹੁੰਦਾ, ਰਾਬਤਾ ਕਾਇਮ ਹੋਣ ਤੋਂ ਬਾਅਦ ਇਹੋ ਜਿਹੇ ਡਿਸੀਜਨ ਲੈਣੇ ਚਾਹੀਦੇ ਸੀ। ਹਰਿਆਣਾ ਕਮੇਟੀ ਦੇ ਵਿੱਚ ਕੁਝ ਜੇ ਆਪਾਂ ਪਹਿਲਾਂ ਵਿਵਾਦਾਂ ਦੀ ਗੱਲ ਕਰਦੇ ਹਾਂ, ਉੱਤੇ ਵੀ ਉਹ ਤੰਜ ਕੱਸ ਗਏ ਆ ਕਿ ਹਾਂ ਅਸੀਂ ਕੁਝ ਵਿਰੋਧ ਤਾਂ ਜ਼ਰੂਰ ਇੱਕ ਦੂਜੇ ਦੀ ਕਰਦੇ ਸੀ, ਪਰ ਇਸ ਟਾਈਮ ਦੇ ਉੱਤੇ ਬਾਦਲ ਧੜੇ ਨੂੰ ਅੱਗੇ ਨਹੀਂ ਸੀ ਆਉਣ ਦੇਣਾ ਤੇ ਅਸੀਂ ਜਗਦੀਸ਼ ਸਿੰਘ ਝੀਂਡਾ ਜੀ ਹੋਣ ਜਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਦਾ ਗਰੁੱਪ ਭਾਰਾ ਬਣ ਕੇ ਤੇ ਅਸੀਂ ਆਪਣਾ ਮੈਂਬਰ ਨਾਮਜ਼ਦ ਕਰ ਦਿੱਤਾ ਗਿਆ ਵਾ, ਜਿਹੜੇ ਪ੍ਰਧਾਨ ਨਾਮਜ਼ਦ ਕਰਤੇ ਗਏ ਆ, ਐਡਜੈਕਟਿਵ ਨਾਮਜ਼ਦ ਕਰ ਲਈ ਆ, ਤੇ ਅਸੀਂ ਇਸ ਟਾਈਮ ਦੇ ਉੱਤੇ ਧਰਮ ਪ੍ਰਚਾਰ ਦਾ ਇੱਕ ਵੱਡਾ ਮਾਧਿਅਮ ਬਣ ਕੇ ਨਿਕਲਾਂਗੇ। ਇਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਸਿਰਜੂਗੀ।